ਕਰ ਦਿੱਤਾ ਗਿਆ ਹੈ। ਪੁਲਿਸ ਨੇ ਦੁਕਾਨਾਂ ਕਰਵਾਈਆਂ ਗਈਆਂ ਨੇ ਬੰਦ। ਸਵੇਰੇ ਹੀ ਵਜਾਏ ਗਏ ਸਨ ਸਾਇਰਨ, ਜਿੱਥੇ ਕਿ ਫੌਜ ਨੇ ਡਰੋਨ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤੇ ਨੇ। ਸੋ DC ਵੱਲੋਂ ਲੋਕਾਂ ਨੂੰ ਨਾ ਘਬਰਾਉਣ ਦੀ ਅਪੀਲ ਹੈ ਜਿਹੜੀ ਕਿ ਕੀਤੀ ਗਈ ਹੈ। ਸੋ ਲੋਕਾਂ ਨੂੰ ਬਾਰ-ਬਾਰ ਕਿਹਾ ਜਾ ਰਿਹਾ, ਹਦਾਇਤਾਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਜਿਹੜੇ ਕਿ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਜਿਸ ਦੇ ਕਰਕੇ ਸਵੇਰੇ ਹੀ ਸਾਇਰਨ ਵੀ ਵਜਾਏ ਗਏ ਸਨ ਫਿਰੋਜ਼ਪੁਰ ਦੇ ਵਿੱਚ। ਹਾਲਾਂਕਿ ਰਾਤ ਵੇਲੇ ਬਲੈਕਆਊਟ ਹੁੰਦਾ ਹੈ, ਪੂਰੇ ਤਰੀਕੇ ਦੇ ਨਾਲ ਸ਼ਹਿਰ ਦੇ ਵਿੱਚ ਹਨੇਰਾ ਕੀਤਾ ਜਾਂਦਾ ਹੈ ਤਾਂ ਜੋ ਫਿਰ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਪਰ ਫਿਰੋਜ਼ਪੁਰ ਦੇ ਵਿੱਚ ਵੀ ਹਾਈ ਅਲਰਟ ਜਿਹੜਾ ਕਿ ਜਾਰੀ ਕੀਤਾ ਗਿਆ ਹੈ। ਪੁਲਿਸ ਨੇ ਦੁਕਾਨਾਂ ਵੀ ਬੰਦ ਕਰਵਾਈਆਂ ਨੇ, ਬਾਜ਼ਾਰ ਲਗਾਤਾਰ ਬੰਦ ਰੱਖੇ ਜਾ ਰਹੇ ਨੇ ਤੇ ਲਗਾਤਾਰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਸੋ ਇਹ ਸਖਤ ਹਦਾਇਤਾਂ ਪੁਲਿਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਸੋ ਖਤਰੇ ਨੂੰ ਵੇਖਦੇ ਹੋਏ ਸਾਇਰਨ ਵੀ ਲਗਾਤਾਰ ਨੇ ਜਿਹੜੇ ਕਿ ਵਜਾਏ ਜਾ ਰਹੇ ਨੇ ਤੇ ਸਵੇਰੇ ਹੀ ਫਿਰੋਜ਼ਪੁਰ ਦੇ ਵਿੱਚ ਸਾਇਰਨ ਵੀ ਵਜਾਏ ਗਏ ਨੇ ਤੇ ਫੌਜ ਨੇ ਡਰੋਨ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤੇ। ਉਹਨਾਂ ਨੂੰ ਡਰੋਨਾਂ ਨੂੰ ਜਿਹੜਾ ਕਿ ਹਵਾ ਦੇ ਵਿੱਚ ਹੀ ਨਸ਼ਟ ਕੀਤਾ ਜਾ ਰਿਹਾ ਹੈ ਭਾਰਤੀ ਫੌਜ ਦੇ ਵੱਲੋਂ। ਤਾਂ ਪੁਲਿਸ ਦੇ ਵੱਲੋਂ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ। ਤਸਵੀਰਾਂ ਦੇਖ ਸਕਦੇ ਹਾਂ ਕਿ ਬਾਜ਼ਾਰ ਬਿਲਕੁਲ ਬੰਦ ਹੈ। ਇੱਕਾ ਦੁੱਕਾ ਜਿਹੜੇ ਕਿ ਲੋਕ ਨੇ, ਉਹਨਾਂ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਉਹ ਜਲਦ ਤੋਂ ਜਲਦ ਆਪਣੇ ਘਰਾਂ ਦੇ ਵਿੱਚ ਜਾਣ, ਘਰਾਂ ਤੋਂ ਬਾਹਰ ਨਾ ਨਿਕਲਣ।
हालात को देखते हुए सारा बाजार बंद पड़ा हुआ है। रात को भी हालात खराब थे, अब भी अनाउंसमेंट हुई है कि बाजार बंद रखो।
ਤੇ ਇਹ ਜਿਹੜੀਆਂ ਰਾਤੀ ਤੁਸੀਂ ਮੋਟਰਸਾਈਕਲ, ਕਾਰਾਂ ਕੂਰਾਂ ਲੈ ਕੇ ਜਾਂਦੇ ਹੋ, ਉਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ। ਤੁਸੀਂ ਆਪ ਤਾਂ ਲੋਕ ਮਰਦੇ ਹੋ, ਨਾਲ ਦੂਜਿਆਂ ਨੂੰ ਵੀ ਮਾਰਦੇ ਹੋ। ਖਾਈ ਖਾਈ ਹੋਇਆ ਇੱਕ ਕੰਮ, ਟਰੈਕਟਰ ਤੇ ਹੋਇਆ, ਕੀ ਹੋਇਆ, ਇਸ ਵੇਲੇ ਉਹ ਬਾਗੀ ਹਸਪਤਾਲ ਦਾਖਲ ਹੈ।
ਤੇ ਬਾਜ਼ਾਰ ਵਾਲਿਆਂ ਨੂੰ ਵੀ ਚਾਹੀਦਾ ਹੈ ਸਮਰਥਨ ਦੇਣਾ, ਸਾਥ ਦੇਣਾ ਕਿ ਆਪਣੀਆਂ ਜਿਹੜੀਆਂ ਘਰਾਂ ਦੀਆਂ ਨਾਈਟ ਲਾਈਟਾਂ ਬਲੈਕ ਆਊਟ ਕਿਹਾ ਤੇ ਬਲੈਕ ਆਊਟ ਹੀ ਕਰਨ। ਜੇ ਆਪਣੇ ਲਾਈਟ ਜਗ ਰਹੀ ਹੈ ਤੇ ਖਾਈ ਫੀਮੇ ਕੇ ਆਪਾਂ ਹਾਲਾਤ ਵੇਖੇ ਨੇ, ਰਾਤ ਨੂੰ ਡਰੋਨ ਡਿੱਗਿਆ, ਲਾਈਟ ਵੇਖ ਕੇ ਡਿੱਗਿਆ ਗਿਆ, ਇਹ ਉਵੇਂ ਨਹੀਂ ਡਿੱਗਿਆ ਗਿਆ। ਤਿੰਨ ਜਾਣੇ ਬਹੁਤ ਗੰਭੀਰ ਨੇ। ਆਪਣੀ ਸੁਰੱਖਿਆ ਆਪ ਵੀ ਕਰੋ, ਨਾਲ ਸਾਥ ਵੀ ਦਿਓ ਪਬਲਿਕ ਦਾ ਵੀ, ਨਾਲ ਸਹਿਯੋਗ ਵੀ ਦਿਓ ਇੱਕ ਦੂਜੇ ਦਾ ਕਿ ਆਪਾਂ ਇੱਕ ਦੂਜੇ ਦਾ ਸਾਥ ਨਾਲ ਚੱਲੀਏ।
ਉਹਨੂੰ ਲੈ ਕੇ ਮਾਹੌਲ ਖਰਾਬ ਏ, ਪ੍ਰਸ਼ਾਸਨ ਦਾ ਸਾਥ ਦਈਏ। ਦੁਕਾਨਾਂ ਬੰਦ ਕਰਾਈਆਂ ਉਹਨਾਂ ਨੇ ਅਗਲੇ ਹੁਕਮਾਂ ਤੱਕ। ਉਹਨਾਂ ਨੇ DC ਸਾਹਿਬ, SSP ਸਾਹਿਬ ਵੱਲੋਂ ਹੁਕਮ ਹੈ ਵੀ ਦੁਕਾਨਾਂ ਬੰਦ ਕਰੋ ਤੇ ਸਾਰੇ ਆਪਦੇ ਦੇ ਘਰ 'ਚ ਸੇਫ ਹੋ ਕੇ ਬਹਿ ਜਾਓ। ਬਾਹਰ ਸੜਕਾਂ ਤੇ ਮੋਟਰਸਾਈਕਲ, ਕਾਰ, ਵਹੀਕਲ ਲੈ ਕੇ ਕੋਈ ਵੀ ਘਰੋਂ ਬਾਹਰ ਨਾ ਨਿਕਲੋ।
ਸ਼ਹਿਰ ਨੂੰ ਬੰਦ ਕਰਾਉਣ ਦੇ ਅਸੀਂ ਉਹਦੇ ਮੁਤਾਬਕ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਕਿਉਂਕਿ ਦੁਕਾਨਾਂ, ਸ਼ਹਿਰ, ਬਾਜ਼ਾਰ ਅਗਲੇ ਹੁਕਮਾਂ ਤੱਕ ਬੰਦ ਰੱਖੇ ਜਾਣ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕਦੇ। ਅਸੀਂ ਹੋਰ ਵੀ ਫਿਰੋਜ਼ਪੁਰ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਆ ਤੇ ਕਰਦੇ ਆ ਵੀ ਅਗਲੇ ਹੁਕਮਾਂ ਤੱਕ ਦੁਕਾਨਾਂ, ਸ਼ਹਿਰ ਬੰਦ ਰੱਖੇ ਜਾਣ ਤੇ ਲੋਕ ਵੱਧ ਤੋਂ ਵੱਧ ਆਪਦੇ ਘਰ ਰਹਿਣ। ਇਸ
ਅੱਜ ਸਵੇਰੇ ਵੀ ਸਾਇਰਨ ਵੱਜੇ ਸੀਗੇ?
ਹਾਂਜੀ, ਅੱਜ ਸਵੇਰੇ ਵੀ ਸਾਇਰਨ ਵੱਜੇ ਸੀਗੇ, ਪਰ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਲੋਕਾਂ ਨੂੰ ਜਾਗਰੂਕ, ਸਾਇਰਨ ਜਿਹੜੀ ਆ ਉਹ ਵੀ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵਜਾਏ ਜਾਂਦੇ ਆ। ਇਸ ਲਈ ਲੋਕ ਇਹਤਿਆਤ ਨੂੰ ਮੁੱਖ ਰੱਖਦੇ ਹੋਣ ਉਹੀ ਘਰੋਂ ਨਿਕਲਣ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੈ।